ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਤੁਹਾਡੀ ਸਟੱਡੀ? I hope ਤੁਸੀਂ ਬਹੁਤ ਵਧੀਆ ਹੋਵੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰਦੇ ਪਏ ਹੋਣਗੇ। ਤੇ ਅੱਜ ਆਪਣੇ ਮੁਹਾਵਰੇ ਦੇ ਜੀ ਤੇਰ੍ਹਵਾਂ ਦਿਨ ਆ, ਜਿਸ 'ਚ ਆਪਾਂ ਫੇਰ ਛੇ ਸੱਤ ਮਿੰਟ 'ਚ ਆਪਣਾ ਪੰਦਰਾਂ ਮੁਹਾਵਰੇ ਪੂਰੇ ਕਰਕੇ ਜਾਵਾਂਗੇ ਤੇ ਕਲਾਸ 'ਚ ਹੀ ਯਾਦ ਕਰਕੇ ਜਾਵਾਂਗੇ। ਠੀਕ ਹੈ ਜੀ, ਅੱਜ ਆਪਣਾ ਘੱਗੇ ਤੋਂ ਸਟਾਰਟ ਹੈ। ਘਰ ਪਾ ਲੈਣਾ, ਪੱਕਾ ਡੇਰਾ ਲਾ ਲੈਣਾ, ਕਿਸੇ ਤੀਵੀਂ ਨੂੰ ਰੰਨ ਬਣਾ ਲੈਣਾ, ਜਿਵੇਂ ਵਿਆਹ ਕਰ ਲੈਣਾ, ਬਸ ਮੇਨ ਮੀਨਿੰਗ ਇਹਦਾ। ਘਰ ਪੂਰਾ ਕਰਨਾ, ਹੱਕ ਪੂਰਾ ਕਰਨਾ, ਜਿੱਦਾਂ ਆਪਾਂ ਕਹਿੰਦੇ ਆ ਨਾ ਵੀ ਮੰਨ ਲਓ ਭਾਈਆਂ ਭਾਈਆਂ ਦੀ ਜ਼ਮੀਨ ਸੀ ਹਨਾ, ਉਹਨੂੰ ਵੰਡਤਾ, ਠੀਕ ਹੈ, ਵੰਡ ਕੇ ਫਿਰ ਪੂਰਾ ਹੱਕ ਲਿੱਤਾ ਆਪਣਾ। ਜਿੱਦਾਂ ਆਪਾਂ ਕਹਿੰਦੇ ਵੀ ਹਾਂ ਇਹਦਾ ਜਿੰਨਾ ਹਿੱਸਾ ਬਣਦਾ ਸੀ ਉਹ ਪੂਰਾ ਕਰਨਾ, ਘਰ ਪੂਰਾ ਕਰਨਾ, ਹੱਕ ਪੂਰਾ ਕਰਨਾ, ਵੀ ਹਾਂ ਮੇਰਾ ਇੰਨਾ ਹੱਕ ਹੱਕ ਬਣਦਾ ਸੀ ਤੇ ਮੈਂ ਓਨਾ ਲੈ ਲਿਆ। ਘੜੀਆਂ ਪਲਾਂ ਤੇ ਹੋਣਾ, ਮਰਨ ਕਿਨਾਰੇ ਹੋਣਾ, ਜਿਵੇਂ ਬਹੁਤ ਬਜ਼ੁਰਗ ਹੁੰਦੇ ਆ ਹਨਾ, ਮਤਲਬ ਬਿਲਕੁਲ ਸਟੇਜ ਤੇ ਹੈਗੇ ਵੀ ਬਸ ਹੁਣ ਨਹੀਂ ਪਤਾ ਵੀ ਕਿੰਨੇ ਤਿੰਨ ਚਾਰ ਦਿਨ ਜਾਂ ਫਿਰ ਇੱਕ ਮੰਥ ਹਨਾ, ਉਹ ਮਰਨ ਕਿਨਾਰੇ ਹੋਣਾ। ਘਿਓ ਖਿਚੜੀ ਹੋਣਾ, ਖੰਡ ਖੀਰ ਹੋਣਾ, ਇਹਦਾ ਆਪਾਂ ਪਹਿਲਾਂ ਕੀਤਾ ਹੋਇਆ। ਖੰਡ ਖੀਰ ਹੋਣਾ, ਬਹੁਤ ਗੂੜੇ, ਮਤਲਬ ਕਹਿੰਦੇ ਆ ਨਾ ਵੀ ਮਿਲਣੀ, ਜਿੱਦਾਂ ਫਰੈਂਡਸ ਹੋ ਗਈ ਉਦਾਂ। ਚੱਕੀ ਝੋ ਬਹਿਣਾ, ਵੀ ਬਹੁਤ ਲੰਬੀ ਕਥਾ, ਮਤਲਬ ਕੋਈ ਕੁਝ ਦੱਸਣ ਲੱਗਿਆ ਤੇ ਬਹੁਤ ਲੰਬੀ ਹੀ ਸਟੋਰੀ ਦੱਸਣ ਲੱਗਿਆ, ਠੀਕ ਹੈ, ਜਿੰਨ ਮਤਲਬ ਬੋਰ ਹੋ ਜਾਣਾ ਇੱਕ ਤਰੀਕੇ ਤੋਂ ਆਪਾਂ ਅੱਜ ਦੇ ਟਾਈਮ 'ਚ ਜੇ ਬੋਲੀਏ। ਚੰਨ ਚਾੜਨਾ, ਕੰਮ ਵਿਗਾੜਨਾ, ਜਿਵੇਂ ਕਹਿੰਦੇ ਆ ਵੀ ਤੁਹਾਡੀ ਕੁੜੀ ਨੇ ਲੋ ਚੰਨ ਚਾੜਤਾ, ਫੈਲ ਹੋ ਕੇ ਆਈ ਆ ਹਨਾ ਕਲਾਸ 'ਚ, ਏਦਾਂ ਦੇ। ਚਪਣੀ ਵਿੱਚ ਨੱਕ ਡੋਬ ਕੇ ਮਰਨਾ, ਬਹੁਤ ਸ਼ਰਮਿੰਦੇ ਹੋਣਾ, ਜਿੱਦਾਂ ਆਪਾਂ ਕਹਿੰਦੇ ਆ ਨਾ ਵੀ ਇਦਾਂ ਇਸ 'ਚ ਪਾਣੀ ਲੈ ਲਓ ਤੇ ਇਸ 'ਚ ਨੱਕ ਡੋਬ ਕੇ ਮਰ ਜਾਓ ਹਨਾ, ਉਦਾਂ ਚਪਣੀ ਵਿੱਚ ਨੱਕ ਡੋਬ ਕੇ ਮਰਨਾ, ਬਹੁਤ ਸ਼ਰਮਿੰਦੇ ਹੋਣਾ, ਵੀ ਇਹੋ ਜਿਹਾ ਕੰਮ ਕਰਦਾ ਵੀ ਤੂੰ ਆਹ ਕੰਮ ਕੀਤਾ, ਇਸ ਤੋਂ ਵਧੀਆ ਤਾਂ ਡੁੱਬ ਕੇ ਮਰ ਜਾ, ਏਦਾਂ ਵਾਲੀ ਗੱਲ ਹੋ ਗਈ। ਆਪਣੇ ਸੱਤ ਹੋ ਗਏ। ਹੁਣ ਮੈਂ ਇਹਨਾਂ ਦੇ ਜਿਹੜੇ ਮੀਨਿੰਗਸ ਨੇ ਉਹ ਮਿਟਾ ਦੇਣੇ ਆ ਤੇ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ, ਠੀਕ ਹੈ। ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ, ਵਿੱਚ ਵਿੱਚ ਤੋਂ ਪੁੱਛਦੇ ਹਾਂ। ਚੱਕੀ ਝੋ ਬਹਿਣਾ, ਬਹੁਤ ਲੰਬਾ, ਮਤਲਬ ਜਿਵੇਂ ਬਹੁਤ ਲੰਬੀ ਸਟੋਰੀ ਸੁਣਾਉਣ ਲੱਗ ਜਾਣਾ, ਠੀਕ ਹੈ, ਜਿਸ ਤੋਂ ਦੂਜਾ ਬੰਦਾ ਬੋਰ ਹੋ ਜਾਵੇ, ਬਹੁਤ ਲੰਬੀ ਕਥਾ ਛੇੜ ਲੈਣੀ ਕਿਸੇ ਬੰਦੇ ਨੇ ਕੋਈ ਇੱਕ ਨਿੱਕੀ ਜਿਹੀ ਗੱਲ ਸੁਣਾਉਣ ਵੇਲੇ। ਚਪਣੀ ਵਿੱਚ ਨੱਕ ਡੋਬ ਕੇ ਮਰਨਾ, ਵੀ ਸ਼ਰਮਿੰਦਾ ਹੋਣਾ, ਬਹੁਤ ਜ਼ਿਆਦਾ ਸ਼ਰਮਿੰਦਾ ਹੋਣਾ, ਜਿੱਦਾਂ ਆਪਾਂ ਕਹਿੰਦੇ ਆ ਵੀ ਤੂੰ ਇੰਨਾ ਸ਼ਰਮਿੰਦੇ ਵਾਲਾ ਕੰਮ ਕੀਤਾ, ਇਸ ਤੋਂ ਵਧੀਆ ਤੂੰ ਚਪਣੀ ਵਿੱਚ ਨੱਕ ਡੋਬ ਕੇ ਮਰ ਜਾ, ਠੀਕ ਹੈ, ਇਦਾਂ ਹੋ ਗਿਆ। ਹੁਣ ਇਹਦਾ ਦੱਸੋ, ਘੜੀਆਂ ਪਲਾਂ ਤੇ ਹੋਣਾ, ਵੀ ਮਰਨ ਦੇ ਨੇੜੇ ਹੋਣਾ, ਜਿੱਦਾਂ ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਆ ਬਹੁਤ, ਵੀ ਡਾਕਟਰ ਕਹਿ ਦਿੰਦੇ ਵੀ ਇਹਨਾਂ ਕੋਲ ਸਿਰਫ ਟੂ ਮੰਥਸ ਨੇ ਜਾਂ ਫਿਰ ਥ੍ਰੀ ਮੰਥ ਜਾਂ ਇੱਕ ਸਾਲ ਲਾ ਲਓ ਹਨਾ, ਵੀ ਸੇਵਾ ਕਰ ਲਓ, ਹੁਣ ਤਾਂ ਹੁਣ ਨਹੀਂ ਬਚਦੇ। ਇਦਾਂ ਵਾਲੀ ਕੰਡੀਸ਼ਨ ਤੇ ਆਪਾਂ ਕਹਿ ਸਕਦੇ ਹਾਂ ਵੀ ਘੜੀਆਂ ਪਲਾਂ ਤੇ ਹੋਣਾ, ਵੀ ਪਤਾ ਨਹੀਂ ਵੀ ਕਦੋਂ ਹੋ ਜਾਣਗੇ ਹਨਾ। ਚੰਨ ਚਾੜਨਾ, ਇਹਦਾ ਦੇਖੋ ਬਹੁਤ ਸਿੰਪਲ ਹੈਗਾ ਆ, ਜਾਂ ਤਾਂ ਤੁਸੀਂ ਦੋ ਆਨਸਰ, ਨਹੀਂ ਮੈਂ ਵੀਡੀਓ ਦੇ ਲਾਸਟ 'ਚ ਦਊਂ, ਠੀਕ ਹੈ, ਜਾਂ ਫਿਰ ਤੁਸੀਂ ਕਮੈਂਟ ਬਾਕਸ 'ਚ ਦੇਣਾ ਆ।
ਘਿਓ ਖਿਚੜੀ ਹੋਣਾ, ਬਹੁਤ ਡੂੰਘਾ, ਕਿ ਕਹਿੰਦੇ ਨਾ ਖੰਡ ਮਿਸ਼ਰੀ ਹੋਣਾ, ਏਦਾਂ ਵੀ ਡੂੰਘਾ ਪਿਆਰ ਹੋਣਾ, ਵੀ ਸਹੇਲੀਆਂ ਜਿੱਦਾਂ ਸਹੇਲੀਆਂ 'ਚ ਬਹੁਤ ਡੂੰਘਾ ਪਿਆਰ ਹੋ ਜਾਂਦਾ ਏਦਾਂ। ਘਰ ਪੂਰਾ ਕਰਨਾ, ਆਪਣਾ ਹੱਕ ਪੂਰਾ ਕਰਨਾ, ਠੀਕ ਹੈ। ਘਰ ਪਾ ਲੈਣਾ ਵੀ ਜਿੱਦਾਂ ਕਹਿੰਦੇ ਆ ਨਾ, ਮਤਲਬ ਸਿੰਪਲ ਜਿਹਾ ਹੀ ਆ ਵੀ ਹਾਂ ਵਿਆਹ ਕਰਾ ਲੈਣਾ ਜਾਂ ਫਿਰ ਕਿਸੇ ਕੁੜੀ ਨੂੰ ਰਣ ਬਣਾ ਲੈਣਾ, ਠੀਕ ਹੈ। ਏਦਾਂ ਹੋ ਗਿਆ। ਆਪਣੇ ਲਾਸਟ 'ਚ ਆਹ ਦੱਸ ਦਿੰਦੇ ਆ, ਚੰਨ ਚਾੜਨਾ, ਕੰਮ ਵਿਗਾੜਨਾ, ਠੀਕ ਹੈ। ਬਹੁਤ ਸਿੰਪਲ ਸੀ, ਜਿੰਨਾ ਬੱਚਿਆਂ ਨੇ ਆਨਸਰ ਖੁਦ ਦਿੱਤਾ ਸੀ ਉਹ ਵਧੀਆ ਨੇ, ਠੀਕ ਹੈ। ਉਹਨਾਂ ਨੇ ਵੀਡੀਓ ਨੂੰ ਧਿਆਨ ਨਾਲ ਦੇਖਿਆ ਸੀ। ਤੇ ਹੁਣ ਆਪਣੇ ਨੈਕਸਟ ਕਰਦੇ ਆ। ਚਲੋ ਜੀ, ਹੁਣ ਆਪਣੇ ਨੈਕਸਟ ਜਿਹੜੇ ਰਹਿੰਦੇ ਸੀ ਉਹ ਕਰ ਲੈਂਦੇ ਆ। ਚਰਨ ਧੋ ਧੋ ਕੇ ਪੀਣੇ, ਬਹੁਤ ਆਦਰ ਸਤਿਕਾਰ ਕਰਨਾ, ਠੀਕ ਹੈ। ਜਿੱਦਾਂ ਘਰੇ ਕੋਈ ਮਤਲਬ ਮਹਾਨ, ਜਿੰਦੇ ਕਹਿੰਦੇ ਨਾ ਮਹਾਨ ਪੁਰਸ਼ ਆਉਂਦੇ ਆ, ਜਿੱਦਾਂ ਪੰਡਤ ਹੋ ਗਏ, ਬਹੁਤ ਪਹੁੰਚੇ ਹੋਏ ਸਿੱਧ ਹੋ ਗਏ, ਫਿਰ ਆਪਾਂ ਕਹਿੰਦੇ ਵੀ ਇਹਨਾਂ ਦੇ ਤਾਂ ਚਰਨ ਧੋ ਧੋ ਕੇ ਪੀਣੇ ਚਾਹੀਦੇ ਨੇ, ਇੰਨੇ ਮਹਾਨ ਪੁਰਸ਼ ਨੇ, ਠੀਕ ਹੈ। ਏਦਾਂ ਚਾਦਰ ਪਾਉਣੀ, ਵਿਧਵਾ ਨਾਲ ਵਿਆਹ ਕਰਨਾ, ਚਾਦਰ ਵੇਖ ਕੇ ਪੈਰ ਪਸਾਰਨੇ, ਜ਼ਿੰਮੇਵਾਰੀ ਸਿਰ ਚੱਕਣੀ, ਸਿਰ ਲੈਣੀ। ਦੇਖੋ, ਇਹ ਚਾਦਰ ਵੇਖ ਕੇ ਪੈਰ ਪਸਾਰਨੇ ਦਾ ਆਪਾਂ ਤਾਂ ਉੱਦਾਂ ਦੂਜਾ ਮੀਨਿੰਗ ਕੱਢ ਦਿੰਦੇ ਵੀ ਹਾਂ ਜਿੰਨਾ ਖਰਚ ਹੈਗਾ ਉਨਾ ਹੀ ਨਹੀਂ, ਜਿੰਨੀ ਇਨਕਮ ਹੈਗੀ ਆ ਵੀ ਆਪਣੀ ਕੁੱਲੀ ਦੇਖ ਕੇ, ਦੂਜਿਆਂ ਦਾ ਮਹਿਲ ਦੇਖ ਕੇ ਨਾ ਆਪਣੀ ਕੁੱਲੀ ਨਹੀਂ ਸਾੜਨੀ ਚਾਹੀਦੀ, ਇਦਾਂ ਕਹਿੰਦੇ ਆ ਆਪਾਂ ਤਾਂ, ਠੀਕ ਹੈ। ਪਰ ਇਸ 'ਚ ਕੀ ਆ, ਮਤਲਬ ਇਦਾਂ ਦਾ ਵੀ ਹੈਗਾ ਹਾਂ ਮੀਨਿੰਗ, ਤੇ ਦੂਜਾ ਕਹੇ ਆ ਜ਼ਿੰਮੇਵਾਰੀ ਸਿਰ ਲੈਣੀ, ਵੀ ਸਾਨੂੰ ਪਤਾ ਵੀ ਹਾਂ ਸਾਡੇ ਪਿਓ ਦੀ ਕਿੰਨੀ ਇਨਕਮ ਆ, ਠੀਕ ਹੈ। ਛੋਟੇ ਹੁੰਦੇ ਸਾਨੂੰ ਨਹੀਂ ਪਤਾ ਹੁੰਦੀ, ਤੇ ਆਪਾਂ ਜਿਹੜਾ ਵੀ ਖਿਡੌਣਾ ਉਹ ਸਾਨੂੰ ਦਿਖਦਾ ਵੀ ਆਪਾਂ ਤਾਂ ਉਹ ਲੈਣਾ, ਆਹ ਲੈਣਾ, ਠੀਕ ਹੈ। ਇੱਦਾਂ ਸੋਚਦੇ ਵੀ ਹਾਂ ਆਪਾਂ ਤਾਂ ਕੁਝ ਵੀ ਖਰੀਦ ਸਕਦੇ। ਕਹਿੰਦੇ ਨਾ ਸਾਰਾ ਬਾਜ਼ਾਰ ਆਪਣਾ ਹੁੰਦਾ ਜਦੋਂ ਤੱਕ ਪਾਪਾ ਹੁੰਦੇ ਆ। ਪਰ ਜਦੋਂ ਆਪਾਂ ਖੁਦ ਜ਼ਿੰਮੇਵਾਰੀ ਚੱਕਦੇ, ਜਦੋਂ ਆਪਾਂ ਵੱਡੇ ਹੋ ਜਾਂਦੇ ਆ, ਮੈਚੁਰ ਹੋ ਜਾਂਦੇ ਆ, ਕਮਾਉਣ ਲੱਗਦੇ ਆ, ਫਿਰ ਸਾਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਵੀ ਯਾਰ ਮੈਂ ਘਰ ਦਾ ਖਰਚ ਵੀ ਉਠਾਉਣਾ ਆ, ਠੀਕ ਹੈ। ਫਿਰ ਮੈਂ ਆਪਣੇ ਸ਼ੌਂਕ ਦੇਖਣੇ ਆ। ਫਿਰ ਕੀ ਹੁੰਦਾ, ਚਾਦਰ ਵੇਖ ਕੇ ਪੈਰ ਪਸਾਰਨੀ, ਵੀ ਮੈਂ ਖਰਚ ਵੀ ਉੱਥੇ ਵੀ ਕਰਨਾ, ਠੀਕ ਹੈ, ਹੋਰ ਵੀ ਮੈਨੂੰ ਬਥੇਰੇ ਖਰਚੇ ਆ ਏਦਾਂ। ਚਾਂਦੀ ਦੀ ਜੁੱਤੀ ਮਾਰਨੀ, ਰੁਪਏ ਦੇ ਕੇ ਕੰਮ ਕਰਵਾਉਣਾ। ਵੈਸੇ ਤਾਂ ਆਹ ਕੰਮ ਗਲਤ ਆ ਹਨਾ, ਜਿਹੜਾ ਬੰਦਾ ਕੰਮ ਕਰਦਾ ਪਿਆ ਉਹਨੂੰ ਮਿਹਨਤ ਦਾ, ਉਹ ਆਪਣੀ ਮਿਹਨਤ ਦੇ ਕਮਾ ਰਿਹਾ ਤੇ ਉਹ ਰੋਬ ਨਾਲ ਕਮਾਊਗਾ, ਠੀਕ ਹੈ। ਉਹ ਜਿਹੜੀ ਫਿਲਮ ਆਈ ਸੀ, ਕੌਣ ਸੀ ਤੇ ਵਿਸਵਾ ਫਿਲਮ, ਉਹ ਪੁਸ਼ਪਾ, ਹਾਂ ਜਿਹੜੀ ਉਹ ਫਿਲਮ ਆਈ ਸੀ ਪੁਸ਼ਪਾ, ਉਸ 'ਚ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਉਹ ਲੇਬਰ ਉਹ ਪੈਸੇ ਲੈਂਦਾ ਤਾਂ ਉਹ ਕਿਸੇ ਅੱਗੇ ਝੁਕਦਾ ਨਹੀਂ, ਠੀਕ ਹੈ, ਕਿਉਂਕਿ ਉਹ ਆਪਣੀ ਮਿਹਨਤ ਦੀ ਕਮਾਈ ਨਾਲ ਹੀ ਆਪਣਾ ਗੁਜ਼ਾਰਾ ਕਰਦਾ, ਤਾਂ ਉਹ ਕਿਉਂ ਝੁਕੇ, ਠੀਕ ਹੈ। ਇੱਦਾਂ ਮਤਲਬ ਉਸ ਮੂਵੀ ਨਾਲ ਰਿਲੇਟ ਆ ਆਹ। ਚਾਰੇ ਚੱਕ ਜਗੀਰ ਹੋਣੀ, ਸਭ ਥਾਈਂ ਅਖਤਿਆਰ ਤੇ ਪਹੁੰਚ ਹੋਣੀ, ਵੀ ਚਾਰੇ ਪਾਸੇ ਮਤਲਬ ਉਹਦੀ ਚਰਚਾ ਹੈਗੀ, ਉਹਨੂੰ ਉਹਦੀ ਜਾਣ ਪਛਾਣ ਹੈ, ਠੀਕ ਹੈ। ਕਿਸੇ ਬੰਦੇ ਦੀ ਮੰਨ ਲਓ ਵੀ ਸਾਰੇ ਪਾਸੇ ਉਹਦੀ ਜਾਣ ਪਛਾਣ ਹੋਣੀ, ਚਾਰੇ ਚੱਕ ਜਗੀਰ ਹੋਣੀ। ਜਗੀਰ ਹੋ ਗਿਆ ਜ਼ਮੀਨ ਹੋਣੀ, ਵੀ ਸਾਰੇ ਪਾਸੇ ਜ਼ਮੀਨ ਹੋਣੀ ਤੇ ਜਾਣ ਪਛਾਣ ਵੀ ਹੋਣੀ। ਜਦ ਜ਼ਮੀਨ ਹੋਊਗੀ ਤਾਂ ਹੀ ਤੇ ਜਾਣ ਪਛਾਣ ਹੋਊਗੀ ਨਾ, ਮਤਲਬ ਸਾਰੀ ਥਾਂ ਘੁੰਮਦਾ ਹੋਣਾ ਉਹ।
ਚਿੱਠਾ ਤਾਰਨਾ, ਹਿਸਾਬ ਚੁਕਾਉਣਾ, ਵੀ ਮੰਨ ਲਓ ਬਹੁਤ ਪਿਛਲਾ ਕਰਜ਼ ਸੀ ਤੇ ਉਹਨੇ ਆਪਣਾ ਕਰਜ਼ ਸਾਰਾ ਤਾਰਤਾ, ਹਿਸਾਬ ਚੁਕਾਉਣਾ ਵੀ ਸਾਰਾ ਕਲੀਅਰ ਕਰਤਾ ਹੁਣ ਮੈਂ। ਚਿੜੀ ਨਾ ਫੜਕਣੀ, ਕੋਈ ਜਣਾ ਨੇੜੇ ਨਾ ਢੁੱਕ ਸਕਣਾ, ਠੀਕ ਹੈ। ਕਹਿੰਦੇ ਆ ਨਾ ਵੀ ਸਾਡੇ ਕੋਠੇ ਤੋਂ ਨੇੜੇ ਨੇੜੇ ਨੂੰ ਤਾਂ ਕੋਈ ਚਿੜੀ ਨਹੀਂ ਫੜਕ ਸਕਦੀ, ਠੀਕ ਹੈ, ਇਦਾਂ ਦੀ। ਚੋਲਾ ਛੱਡਣਾ, ਮਰ ਜਾਣਾ, ਸਰੀਰ ਤਿਆਗਣਾ, ਮੇਨ ਹੁੰਦਾ ਸਰੀਰ ਤਿਆਗਣਾ, ਚੋਲਾ ਛੱਡਣਾ, ਸਰੀਰ ਤਿਆਗਤਾ, ਚੋਲਾ ਆਪਾਂ ਕਹਿੰਦੇ ਸਰੀਰ ਨੂੰ, ਸਰੀਰ ਤਿਆਗਤਾ ਆਤਮਾ ਨੇ, ਠੀਕ ਹੈ। ਆ ਆਪਣੇ ਪੰਦਰਾਂ ਹੋ ਗਏ ਤੇ ਮੈਂ ਹੁਣ ਇਹਨਾਂ ਨੂੰ ਮਿਟਾਉਣ ਲੱਗੀ ਹਾਂ। ਦੇਖੋ ਸਾਰੇ ਬਿਲਕੁਲ ਹੀ ਲਾਈਨ ਵਾਈਜ਼ ਹੀ ਨਹੀਂ ਯਾਦ ਕਰਨੇ, ਮਤਲਬ ਇੰਨਾ ਪਤਾ ਤੁਹਾਨੂੰ ਹਿੰਟ ਹੋਣਾ ਚਾਹੀਦਾ ਵੀ ਹਾਂ ਇਹਦਾ ਕੀ ਮਤਲਬ ਹੋ ਸਕਦਾ। ਵੀ ਜਿਵੇਂ ਚਾਂਦੀ ਦੀ ਜੁੱਤੀ ਮਾਰਨੀ, ਵੀ ਚਾਂਦੀ ਦੀ ਜੁੱਤੀ ਮਾਰਨੀ, ਜੁੱਤੀ ਕੌਣ ਮਾਰ ਸਕਦਾ ਚਾਂਦੀ ਦੀ? ਵੀ ਹਾਂ ਪਹਿਲਾਂ ਕੀ ਕਹਿੰਦੇ ਸੀ ਵੀ ਰੁਪਏ ਦੇ ਕੇ ਕੰਮ ਕਰਾਉਣਾ, ਵੀ ਰੁਪਏ ਦੇ ਕੇ ਕੰਮ ਕਰਵਾਉਣੇ ਨੂੰ ਕੀ ਕਹਿੰਦੇ ਸੀ ਵੀ ਚਾਂਦੀ ਦੀ ਜੁੱਤੀ, ਠੀਕ ਹੈ। ਏਦਾਂ ਮਤਲਬ ਥੋੜਾ ਥੋੜਾ ਜਿਹਾ ਹਿੰਟ ਜਿਹਾ ਯਾਦ ਹੋਣਾ ਚਾਹੀਦਾ, ਜ਼ਿਆਦਾ ਮੇਨ ਨਹੀਂ ਬਿਲਕੁਲ ਨਹੀਂ ਯਾਦ ਕਰਨਾ ਤੁਸੀਂ, ਠੀਕ ਹੈ। ਤੇ ਹੁਣ ਮੈਂ ਇਹਨੂੰ ਮਿਟਾਉਣ ਲੱਗਿਆ ਤੇ ਤੁਸੀਂ ਆਨਸਰ ਦੇਣਾ ਆ। ਚਲੋ ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਹ ਚਿੜੀ ਨਾ ਫੜਕਣੀ, ਵੀ ਕੋਈ ਜਣਾ ਨੇੜੇ ਨਾ ਆਣਾ, ਠੀਕ ਹੈ, ਨੇੜੇ ਨਾ ਫਟਕਣਾ ਨਾ, ਜਿੱਦਾਂ ਆਪਾਂ ਕਹਿੰਦੇ ਆ ਮੂਵੀ 'ਚ ਜਿਹੜੇ ਡਾਇਲੋਗ ਹੁੰਦੇ ਆ ਸੇਮ ਉਹ। ਚਾਰੇ ਚੱਕ ਜਗੀਰ ਹੋਣੀ, ਵੀ ਸਾਰੇ ਅਖਤਿਆਰ 'ਚ ਪਹੁੰਚ ਹੋਣੀ, ਵੀ ਸਾਰਿਆਂ ਨੂੰ ਸਭ ਜਣੇ ਜਾਣਦੇ ਹੋਣ ਉਸ ਨੂੰ। ਚਾਦਰ ਪਾਉਣੀ, ਵਿਧਵਾ ਨਾਲ ਵਿਆਹ ਕਰਨਾ। ਚੋਲਾ ਛੱਡਣਾ, ਸਰੀਰ ਤਿਆਗਣਾ, ਮਰ ਜਾਣਾ। ਚਾਦਰ ਵੇਖ ਕੇ ਪੈਰ ਪਸਾਰਨੇ, ਜ਼ਿੰਮੇਵਾਰੀ ਸਿਰ ਲੈਣੀ, ਠੀਕ ਹੈ। ਮੈਂ ਤੁਹਾਨੂੰ ਇਹ ਬਰੀਫ 'ਚ ਵੀ ਸਮਝਾਤਾ, ਠੀਕ ਹੈ। ਚਾਂਦੀ ਦੀ ਜੁੱਤੀ ਮਾਰਨੀ, ਪੈਸੇ ਦੇ ਕੇ ਕੰਮ ਕਰਾਉਣਾ। ਚਰਨ ਧੋ ਧੋ ਕੇ ਪੀਣੇ, ਬਹੁਤ ਆਦਰ ਸਤਿਕਾਰ ਕਰਨਾ। ਚਿੱਠਾ ਤਾਰਨਾ, ਹਿਸਾਬ ਕਰਨਾ। ਤੇ ਹੁਣ ਆਪਣੇ ਪੰਦਰਾਂ ਹੋ ਚੁੱਕੇ ਨੇ ਤੇ ਕਿੰਨੇ ਕਿੰਨੇ ਬੱਚੇ ਦੇ ਸਾਰੇ ਹੋ ਚੁੱਕੇ ਨੇ ਉਹ ਪਲੀਜ਼ ਜਿਹੜੇ ਵੀਡੀਓ ਨੂੰ ਲਾਈਕ ਕਰਨਗੇ, ਜਿਨ੍ਹਾਂ ਨੂੰ ਪੜ੍ਹਨਾ ਵੀ ਵਧੀਆ ਲੱਗਿਆ ਤੇ ਜਿਹੜੇ ਬੋਰ ਵੀ ਨਹੀਂ ਹੋਏ, ਠੀਕ ਹੈ। ਜੇ ਬੋਰ ਹੋਏ ਹੋ ਫਿਰ ਬੇਸ਼ੱਕ ਨਾ ਲਾਈਕ ਕਰਿਓ ਵੀਡੀਓ ਨੂੰ, ਠੀਕ ਹੈ। ਤੇ ਚਲੋ ਜੀ, ਜਿਨ੍ਹਾਂ ਨੂੰ ਲੋੜ ਹੈਗੀ ਆ, ਮੁਹਾਵਰੇ ਕਰਨਾ ਚਾਹੁੰਦੇ ਨੇ, ਪੰਜਾਬੀ ਜੀ ਕੇ ਜਿਹੜੀ ਮੁਹਾਵਰੇ ਵਾਲੀ ਬੁੱਕ ਉਹ ਨਹੀਂ ਲੈਣਾ ਚਾਹੁੰਦੇ, ਨਹੀਂ ਪੈਸਾ ਖਰਚਣਾ ਚਾਹੁੰਦੇ, ਉਹ ਇੱਥੋਂ ਕਰ ਸਕਦੇ ਨੇ। ਪੰਜਾਬ ਪੁਲਿਸ ਕਾਂਸਟੇਬਲ ਲਈ ਤਾਂ ਆਹ ਹੈਗੀ ਆ, ਪੰਜਾਬ ਪੁਲਿਸ ਕਾਂਸਟੇਬਲ ਨੂੰ ਤਾਂ ਪੂਰਾ ਕਵਰ ਕਰੂਗੀ, ਬਟ ਜਿਹੜੇ ਹੋਰ ਐਗਜ਼ਾਮਸ ਨੇ ਉਹ ਮੈਂ ਨਹੀਂ ਦੇਖੇ ਪੀ ਵਾਈ ਕਿਊ, ਠੀਕ ਹੈ ਜੀ। ਜੇ ਤੁਸੀਂ ਪੀ ਵਾਈ ਕਿਊ ਦੇਖ ਕੇ ਫਿਰ ਤੁਸੀਂ ਦੇਖ ਸਕਦੇ ਹੋ ਵੀ ਹਾਂ ਵੀਡੀਓ ਚ ਆਉਂਦੇ ਪਏ ਆ ਜਾਂ ਨਹੀਂ, ਤਾਂ ਫਿਰ ਤੁਸੀਂ ਕਰ ਸਕਦੇ ਹੋ। ਬਟ ਜਿਹੜੇ ਕਾਂਸਟੇਬਲ ਦੇ ਨੇ ਉਹ ਇਸ 'ਚ ਜ਼ਰੂਰ ਆਉਣਗੇ, ਠੀਕ ਹੈ। ਤੇ ਧੰਨਵਾਦ ਜੀ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ। ਤੇ ਜਿਨ੍ਹਾਂ ਬੱਚਿਆਂ ਨੂੰ ਲੋੜ ਹੈਗੀ ਉਹਨਾਂ ਨੂੰ ਸ਼ੇਅਰ ਕਰੋ ਆਪਣੇ ਫਰੈਂਡ ਸਰਕਲ ਨੂੰ। ਤੇ ਚਲੋ ਜੀ, ਖਤਮ ਕਰਦੇ ਹਾਂ ਵੀਡੀਓ।